ਸਾਰੀਓ ਵਾਹ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਪਹਿਲੇ ਬਨਾਰਿਆਂ ਨੇ ਦੱਸਿਆ ਕਿ ਜਿਸ ਤਰ੍ਹਾਂ ਦਾ ਇੱਕ ਪੁਲਸੀਆ ਸਟੇਟ ਪੰਜਾਬ ਦੇ ਵਿੱਚ ਖੜੀ ਕੀਤੀ ਜਾ ਰਹੀ ਆ ਹਰ ਹੱਕ ਮੰਗਦੇ ਕਿਸਾਨ ਤੇ ਮਜ਼ਦੂਰ ਤੇ ਅਧਿਆਪਕ ਤੇ ਬੇਰੁਜ਼ਗਾਰਾਂ ਤੇ ਕਾਂਗਰਸ ਭرائی ਜਾ ਰਹੀ ਆ ਤਾਂ ਉਹਦੇ ਦੌਰਾਨ ਕਈ ਵਾਰ ਟਿੱਕਾ-ਦੁਕਾ ਸੰਘਰਸ਼ਾਂ ਨੂੰ ਪੁੱਟ ਕੇ ਹਾਕਮਾਂ ਨੂੰ ਇਹ ਧ੍ਰੇਖਾ ਲੱਗਣ ਜਾਂਦਾ ਕਿ ਸ਼ਾਇਦ ਉਹਨਾਂ ਨੇ ਲੋਕਾਂ ਨੂੰ ਦਿਵਾ ਲਿਆ ਪਰ ਉਹ ਕਿੱਡਾ ਦਾ ਦਿਮਾਗ ਹੁੰਦਾ ਤੇ ਕਿਵੇਂ ਟੁੱਟਦਾ ਹੈ ਕਿ ਛੋਟੀ ਜੀ ਕਹਾਣੀ ਕਹਿਣਾ ਚਾਹੂੰਗਾ ਇਹਨੇ ਹਾਥੀ ਦਾ ਬੱਚਾ ਜਦੋਂ ਪੈਦਾ ਹੁੰਦਾ ਤਾਂ ਇੱਕ ਛੋਟੀ ਰੱਸੀ ਦੇ ਨਾਲ ਉਹਦਾ ਜਿਹੜਾ ਪੈਰ ਆ ਉਹ ਬੰਨ੍ਹਦੇ ਜਦ ਕਿ ਹਾਥੀ ਜਿੰਨੀ ਤਾਕਤ ਹੁੰਦੀ ਆ ਉਹ ਤਗੜੇ ਤੋਂ ਕਰਦੇ ਦਰਤੂ ਜਿਹੜਾ ਹੈਗਾ ਜੱਟ ਕੋ ਪੱਟ ਕੇ ਸੱਟ ਕੱਗਦਾ ਹੁੰਦਾ ਪਰ ਜਦੋਂ ਛੋਟਾ ਬੱਚਾ ਹਾਂ ਦਾ ਹਾਥੀ ਦਾ ਉਹਦੀ ਇੱਕ ਕੰਡੀਸ਼ਨਿੰਗ ਹੋਣੀ ਸ਼ੁਰੂ ਜਿਹੜਾ ਮਾਲ ਜਿਹੜਾ ਰੱਖਦਾ ਉਹਨੂੰ ਉਹਦੀ ਮਾਨਸਿਕਤਾ ਬਣਾਉਣੀ ਸ਼ੁਰੂ ਕਰ ਦਿੰਦਾ ਹੈ ਕਿ ਉਹ ਰੱਸੀ ਦੇ ਨਾਲ ਬੱਚਾ ਹੋਇਆ ਤੇ ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ ਉਹਦੇ ਦਿਮਾਗ 'ਚ ਇਹ ਗੱਲ ਬੈਠ ਜਾਂਦੀ ਆ ਕਿ ਮੈਂ ਰੱਸੀ ਦੇ ਨਾਲ ਵੱਜਿਆ ਹੋਇਆ ਉਹਨੂੰ ਕਦੇ ਵੀ ਆਪਣੀ ਤਾਕਤ ਦਾ ਅਹਿਸਾਸ ਨਹੀਂ ਰਹਿੰਦਾ ਕਿ ਮੈਂ ਤਾਂ ਵੱਡੇ ਤੋਂ ਵੱਡੇ درخت ਵੀ ਜਿਹੜਾ ਜੜੋ ਪਟਕੇ ਸੜ ਸਕਦਾ ਇਸ ਕਰਕੇ ਕਈ ਵਾਰੀ ਜਨਤਾ ਬਾਰੇ ਇਹ ਹਾਕ ਨੂੰ ਪਰੇਖਾ ਹੋ ਜਾਂਦਾ ਕਿ ਸਾਡੀ ਪੁਲਿਸ ਸਾਡਾ ਜੇਲਾ ਸਾਡੇ ਸੁਰੱਖਿਆ ਦਸਤੇ ਵੀ ਇਹ ਸਹਾਥੀ ਨੂੰ ਪੁੱਛ ਸਕਦੇ ਆ ਇਹ ਛੋਟੀਆਂ ਰੱਸੀਆਂ ਦੇ ਨਾਲ ਬਣ ਸਕਦੇ ਆ ਪਰ ਜਨਤਾ ਉਹ ਹਾਥੀ ਦਾ ਰੂਪ ਆ ਚਿੱਤਰ ਨੂੰ ਆਪਣੀ ਤਾਕਤ ਦਾ ਅਹਿਸਾਸ ਹੁੰਦਾ ਇਹਨਾਂ ਕੰਡੇ ਇੱਕ ਹੌਂਦੇ ਤਗੜੇ ਤੋਂ ਤਰੰਤ ਤਗੜੇ ਜਿਹੜੇ ਜੜ ਤੜਕਤਾ ਉਹ ਜਦੋਂ ਪਟਕੇ ਸਿੱਟ ਦਿੰਦੀ ਆ ਉਹ ਵਰ ਭਗਵਾਨ ਤੁਮਾਨ ਅਰਗੇ ਮੋਦੀ ਅਰਗੇ ਜਿਹੜੇ ਹੈ ਗਿਆ ਇਹ ਛੋਟੇ ਮੂਟੇ ਘਾ ਫੂਸ ਦੇ ਤੇ ਨਾ ਜਨਤਾ ਦੇ ਇਸ ਕਰਕੇ ਨੂੰ ਕਦੇ ਕੋਲੇ ਖੇਚ ਨਹੀਂ ਰਹਿਣਾ ਚਾਹੀਦਾ ਆਜ ਕੰ ਪੰਜਾਬ ਦੇ ਵਿੱਚ ਜਿਵੇਂ ਪੁਲਿਸ ਦੀਆਂ ਧੜਾਂ ਚੜੀਆਂ ਹੋਈਆਂ ਤੇ ਹਰ ਦੂਜੇ ਦੇ ਪੰਜਾਬ ਦੇ ਵਿੱਚ ਕਤਲ ਕੀਤਾ ਜਾਂਦਾ ਕੱਲ ਬਠਿੰਡੇ ਇੱਕ ਨਰਿੰਦਰਜੀਤ ਨਾਂ ਦਾ 30 ਸਾਲਾਂ ਦਾ ਨੌਜਵਾਨ ਮੁੰਡਾ ਬਠਿੰਡੇ ਦੀ ਪੁਲਿਸ ਨੇ ਤ੍ਰੈਂਟ ਲਾ ਕੇ ਮਾਰਤਾ ਜਿਹੜਾ ਆਈਐਲਸ ਦੀ ਟ੍ਰੇਨਿੰਗ ਦਿੰਦਾ ਸੀ ਇੱਕ ਡੀਐਸਪੀ ਦੇ ਬੱਚੇ ਨੇ ਤੋਂ ਆਈਐਲਸ ਕਲੀਅਰ ਕੀਤੀ ਹੋਈ ਸੀ ਜਿੱਤੇ ਗੈਨਸਟਰ ਕਹਿੰਦੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਤੇ ਕਿਤੇ ਕਹਿੰਦੇ ਕਿ ਨਸ਼ਾ ਵੇਚਦੇ ਆ ਜੇਤੇ ਕਹਦਾ ਕਿ ਜਿਹਦੇ ਕੋਲੇ ਨਜਾਇਜ਼ ਹਥਿਆਰ ਸੀ ਜਦੋਂ ਇਹਨੂੰ ਨਾਲ ਲੈ ਕੇ ਗਏ ਹਥਿਆਰ ਚੱਕੇ ਤੇ ਉਹੀ ਹਥਿਆਰ ਜਿਹੜੇ ਸੀ ਪੁਲਿਸ ਤੇ ਚਲਾ ਦੇ ਜਿਵੇਂ ਇੱਕ ਬੰਦ ਨੂੰ ਬੰਨਿਆ ਜਾ ਰਿਹਾ ਸਾਡੇ ਵਾਸਤੇ ਜਿਹੜੀ ਇੱਕ ਕਿਰਤੀ ਲੋਕਾਂ ਦੀ ਇੱਕ ਕਿਸਾਨਾਂ ਦੀ ਲਹਿਰ ਇਸ ਖਿੱਤੇ ਪੈਦਾ ਹੋਈ ਆ ਜਿਨੇ ਦੁਨੀਆ ਦੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਮਰਾਜੀਆਂ ਨੂੰ ਚਿੰਤਾ ਚ ਪਾਇਆ ਹੋਇਆ ਉਦੇ ਕਰਕੇ ਕੂਸੀਆ ਸਟੇਟ ਜਿਹੜੀ ਖੜੀ ਕੀਤੀ ਜਾ ਰਹੀ ਆ ਕਿ ਕਾਰਪਰਣ ਦੇ ਹਿੱਤ ਜਿਹੜੇ ਆ ਉਹ ਸਖਾਲੇ ਪੂਰੇ ਕੀਤੇ ਜਾ ਸਕਣ। ਔਰ ਉਹਦੇ 'ਚ ਇਹ ਕਿਨਾਂ ਨੂੰ ਜਿਹੜਾ ਭੁਲੇਖਾ ਕਿ ਸ਼ਾਇਦ ਪੁਲਿਸ ਜਾਂ ਜ਼ਬਰਦਸਤ ਨਾਲ ਦਿਵਾਲ ਲੈਣਗੇ ਤੁਹਾਡੀ ਜਾਣਕਾਰੀ ਹੈ ਅੱਜ ਪੰਜਾਬ ਦੇ ਵਿੱਚ 72000 ਪੁਲਿਸ ਦੀ ਗਿਣਤੀ ਆ 311 ਬੰਦਿਆਂ ਦੇ ਪਿੱਛੇ ਇੱਕ ਛਪੜਾ ਆਉਂਦਾ ਕੀ ਅੰਦਾਜ਼ਾ ਲਗਾ ਸਕਦੇ ਹੋ ਕਿ ਤਾਕਤਵਰ ਕੌਣ ਆ ਇਹ ਜਨਤਾ ਪੰਜਾਬ ਦੀ ਕਿੱਦਿਆਂ ਬੇਚਲੀ ਹੋ ਸਕਦੀ ਆ ਕਿੱਦਿਆਂ ਕਿਸ ਤਰ੍ਹਾਂ ਚੱਲ ਕੋਈ ਨਹੀਂ ਆ ਜਥੇਬੰਦੀ ਵਾਲੇ ਲੱਗੇ ਹੋਏ ਆ ਪਰ ਜਦੋਂ ਜਦੋਂ ਇਹਨਾਂ ਨੂੰ ਇਹ ਅਹਿਸਾਸ ਹੋ ਜਾਂਦਾ ਕਿ ਹੁਣ ਨਹੀਂ ਸਰਨਾ ਤੇ ਫਿਰ ਇਹਨਾਂ ਦੀਆਂ ਕੋਈ ਰੋਕਾਂ ਕੋਈ ਟੋਕਾਂ ਕੋਈ ਜਬਰ ਲੋਕਾਂ ਨੂੰ ਦਬਾ ਨਹੀਂ ਸਕਦਾ ਅੱਜ ਹਾਲ ਤੇ ਆ ਕਿ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦੋਨੋਂ ਇੱਕੋ ਇੱਕ ਤਰਜੇ ਕੰਮ ਕਰ ਰਹੇ ਆ ਪੰਜਾਬ ਤੇ ਜਿਵੇਂ ਦੋਨੇ ਕਾਰੀਆਂ ਬਾਰੇ ਭਗਵੰਤ ਮਾਨ ਠੱਗੀਆਂ ਸ਼ਬਦਾਵਲੀ ਲਗਾਤਾਰ ਵਰਤ ਰਿਹਾ ਔਰ ਉਸੇ ਤਰ੍ਹਾਂ ਦੇ ਜਿਹੜੇ ਠੱਗੀਆਂ ਕਾਨੂੰਨ ਕੇਂਦਰ ਦੀ ਮੋਦੀ ਸਰਕਾਰ ਲੈ ਕੇ ਆ ਰਹੀ ਹੈ ਜਿਹੜੇ ਤਨ ਫੌਜਦਾਰੀ ਕਾਨੂੰਨ ਲਿਆਂਦੇ ਉਹਦੇ ਜਿਹੜਾ ਵੀਐਨਐਸਐਲ ਨੂੰ ਭਾਰਤੀਆਂ ਨਿਆਂ ਸ਼ਕਤ ਕਹਿੰਦੇ ਆ ਉਹਦਾ ਸੈਕਸ਼ਨ 113 ਹਰ ਸਰਗਰਮੀ ਨੂੰ ਜਿਹੜਾ ਅਤਵਾਦੀ ਸਰਗਰਮੀ ਦੇ ਘੇਰੇ ਚ ਲੈ ਕੇ ਆਉਂਦਾ ਉਹ ਦੱਸ ਤਾਂ ਕਿ ਅਤਵਾਦੀ ਸਰਗਰਮੀਆਂ ਹੈਗੀਆਂ ਕੀ ਆਮ ਮੰਨ ਨੂੰ ਦੇਖਣ ਨੂੰ ਲੱਗ ਸਕਦਾ ਦੇਸ਼ ਦੀ ਆਰਥਿਕਤਾ ਨੂੰ ਦੇਸ਼ ਦੀ ਸਖਿਆ ਨੂੰ ਜੇ ਖਤਰਾ ਭਈ ਸਾਡੇ ਧਰਮੇ ਕਿਵੇਂ ਖਤਰਾ ਬਣਦੇ ਆ ਪਰ ਉਸੇ ਬੀਐਨਐਸ ਦੇ ਸੈਕਸ਼ਨ 113 ਚ ਲਿਖਿਆ ਕੋਈ ਵੀ ਐਕਟੀਵਿਟੀ ਜਿਹੜੀ ਜ਼ਰੂਰੀ ਸਮਾਵਾਂ ਦੇ ਵਿੱਚ ਬਾਧਾ ਪਾਉਂਦੀ ਆ ਉਹ ਅਤਵਾਦੀ ਸਰਗਰਮੀ ਦੇ ਘੇਰੇ ਚ ਆਉਂਦੀ ਆ ਜੇਕਰ ਵੀ ਸਰਕਾਰੀ ਮੁਲਾਜ਼ਮ ਦੀ ਡਿਊਟੀ 'ਚ ਵਿਘਨ ਪਾਉਣਾ ਉਹਨੂੰ ਕੰਮ ਕਰਨ ਤੋਂ ਰੋਕਣਾ ਉਹ ਅਤਵਾਦੀ ਸਰਗਰਮੀ ਦੇ ਘੇਰੇ ਚ ਆਉਂਦਾ ਉਹਦੇ 'ਚ ਫਿਰ ਸਾਡੇ ਆਦਰਸ਼ ਸਕੂਲ ਚਾਓ ਕੇ ਦੇ ਸੰਘਰਸ਼ਕਾਂ ਦੇ ਅਧਿਆਪਕ ਵੀ ਅਤਵਾਦੀ ਆ ਉਹਦੇ ਵਿੱਚ ਫਿਰ ਜਿਉਂ ਚ ਜੂਲ ਦੇ ਸਾਡੇ ਕਿਸਾਨ ਵੀ ਅਕਤਵਾਦੀ ਆ ਉਹਦੇ ਮੁਤਾਬਕ ਫਿਰ ਜੇ ਕਿਤੇ ਬਿਜਲੀ ਨਹੀਂ ਆ ਰਹੀ ਕਿਸੇ ਨੇ ਸੱਚ ਜਾਮ ਕਰਤੀ ਕਿ ਬਿਜਲੀ ਨਹੀਂ ਆ ਰਹੀ ਮੋਟਰਾਂ ਨਹੀਂ ਚੱਲ ਰਹੀਆਂ ਫਸਲਾਂ ਸੁੱਕ ਰਹੀਆਂ ਨੇ ਤਾਂ ਉਹ ਬਿਜਲੀ ਤੇ ਪਾਣੀ ਮੰਗਦੇ ਲੋਕ ਵੀ ਕਿਉਂਕਿ ਜੇ ਜਾਨ ਲੱਗਾ ਬੱਸਾਂ ਦਾ ਟਾਈਮ ਕੋਈ ਮਿਸ ਹੋ ਗਿਆ ਤਾਂ ਉਹ ਜ਼ਰੂਰੀ ਸਮਾਵਾ ਵਿੱਚ ਵਾਧਾ ਪੈ ਗਈ ਰਿੱਕਾ ਬਣ ਗਿਆ ਇਹ ਵੀ ਅਕਤਵਾਦੀ ਸਰਗਰਮੀ ਦੇ ਘੇਰੇ ਚ ਆਉਂਦਾ ਇਸ ਕਰਕੇ ਉਹਨਾਂ ਨੇ ਨੂੰ ਲੈ ਕੇ ਆਉਂਦੇ ਆ ਉਹਨਾਂ ਨੂੰ ਇਹ ਭੁਲੇਖਾ ਕਿ ਸ਼ਾਇਦ ਉਹ ਲੋਕਾਂ ਨੂੰ ਇਸ ਤਰ੍ਹਾਂ ਦਬਾ ਰਹਿਣਗੇ ਕਿਉਂਕਿ ਜਦੋਂ ਜਦੋਂ ਵੀ ਸਟੇਟ ਆਪਣੇ ਜ਼ਬਰ ਦੇ ਸੰਭ ਤਿੱਖੇ ਕਰਦਾ ਉਹਦਾ ਮਤਲਬ ਇਹ ਨਹੀਂ ਹੁੰਦਾ ਨਾ ਕਿ ਸਰਕਾਰ ਮਜ਼ਬੂਤ ਹੋ ਰਹੀ ਆ ਉਹਦਾ ਮਤਲਬ ਇਹ ਹੁੰਦਾ ਕਿ ਸਰਕਾਰ ਕਮਜ਼ੋਰ ਹੋ ਰਹੀ ਆ ਹੁਣ ਉਹਦੇ ਕੋਲ ਲੋਕਾਂ ਦੇ ਮੰਗਾਂ ਮਸਲੇ ਹੱਲ ਨਹੀਂ ਕਰ ਹੁੰਦੇ ਉਹ ਹੱਲ ਕੰਨਾਂ ਨਹੀਂ ਚਾਹੁੰਦੇਗੇ ਇਸ ਕਰਕੇ ਉਹ ਜਬਰ ਦੇ ਰਾਹੀਂ ਲੋਕਾਂ ਦੇ ਹੱਕੀ ਸੰਘਰਸ਼ ਨੂੰ ਜਿਹੜਾ ਹੈਗਾ ਉਹ ਕੁਚਲਣਾ ਚਾਹੁੰਦੇ ਆ ਇਸੇ ਕਰਕੇ ਉਹ ਹਰ ਥਾਂ ਤੇ ਕਿਸਾਨ ਅੰਦੋਲਨ ਤੇ ਜਾਵਤ ਤੌਰ ਤੋਂ ਬਾਅਦ ਉਹਨਾਂ ਨੇ ਕਿਸਾਨ ਲੈਣ ਦੇ ਆਗੂਆਂ ਤੇ ਵੀ ਜਿਹੜਾ ਹਮਲਾ ਵਿਢਿਆ ਅਦਕਸ਼ ਸਕੂਲ ਚਾਓ ਕਹਿੰਦਾ ਮਾਮਲਾ ਸੀ ਉੱਥੇ ਸਾਡੀ ਆਗੂ ਪੈਨ ਹਰਿੰਦਰ ਬਿੰਦੂ ਨੂੰ ਜਿਸ ਤਰ੍ਹਾਂ અપਮਾਨਜਨ ਕਰਨ ਦਾ ਯਤਨ ਕੀਤਾ ਪੁਲਿਸ ਵਾਲੇ ਉਹ ਜਾਣੇ ਅਣਜਾਣੇ ਨਹੀਂ ਹੋਇਆਗਾ ਉਹ ਜਿਹੜੀ ਕਿਸਾਨ ਆਗੂਆਂ ਦਾ ਇੱਕ ਇੱਜ਼ਤ ਮਾਨ ਬਣਿਆ ਲੋਕਾਂ ਦੇ ਵਿੱਚ ਲੋਕ ਸਿਆਸੀ ਲੁਟੇਰੀਆਂ ਪਾਰਟੀਆਂ ਤੋਂ ਵਰਜਣ ਹੋਇਆ ਤੇ ਕਹਿੰਦੇ ਆ ਇਹ ਲੋਕ ਸਾਡੀ ਬਾਹ ਫੜਨਗੇ ਜਦੋਂ ਸਾਡੇ ਤੇ ਕੋਈ ਮੁਸ਼ਕਲ ਪਾਉਗੀ ਇਸ ਕਰਕੇ ਉਹ ਉਹਨਾਂ ਨੂੰ ਅਪਮਾਨਿਤ ਜਿਹੜਾ ਕਰਕੇ ਕਿਸਾਨ ਲਹਿਰ ਨੂੰ ਜਿਹੜਾ ਨੀਵਾ ਦਿਖਾਉਣਾ ਚਾਹੁੰਦੇ ਆ ਇਸੇ ਤਰ੍ਹਾਂ ਸੰਗਰੂਰ ਦੇ ਵਿੱਚ ਖਾੜੀ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਸਰਕਾਰ ਦਾ ਮੰਤਰੀ ਆ ਭਰਿੰਦਰ ਗੋਇਲ ਉਹਦਾ ਪਾਲਿਆ ਹੋਇਆ ਪੂ ਮਾਫੀਆ ਸਾਡੇ ਆਗੂ ਕਿਰਤੀ ਕਿਸਾਨੀ ਦੇ ਨਰਪਾਲ ਸਿੰਘ ਖਾਇਰ ਤੇ ਹਮਲਾ ਕਰਦਾ ਕਿ ਪਿੰਡ ਦੇ ਵਿੱਚ ਜਿਹੜੀ ਉਹ ਜ਼ਮੀਨ ਕਬਜ਼ਾਉਣਾ ਚਾਹੁੰਦੇ ਸੀ ਉਹ ਕਬਜ਼ਾਉ ਨਹੀਂ ਦਿੱਤੀ ਇਸ ਕਰਕੇ ਉਹ ਦੀ ਨਾਲ ਲੱਤਾਂ ਬਾਹਾਂ ਤੋੜੀਆਂ ਦੀਆਂ ਜਦੋਂ ਲੱਤਾਂ ਬਾਹਾਂ ਤੋੜੀਆਂ ਗਈਆਂ ਤੇ ਹਸਪਤਾਲ 'ਚ ਪਹਿਲਾ ਬਿਆਨ ਨਰਪਾਲ ਸਿੰਘ ਖਾਈ ਦਾ ਇਹ ਸੀ ਕਿ ਮੇਰੇ ਨਾਲ ਲੱਤਾਂ ਬਾਹਾਂ ਤੋੜੀਆਂ ਪਰ ਮੇਰਾ ਹੌਸਲਾ ਨਹੀਂ ਤੋੜ ਸਕਿਆ ਇਸ ਕਰਕੇ ਇਹਨਾਂ ਨੂੰ ਕਿਸੇ ਭਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਐਦਾਂ ਦਬਾਅ ਦੇਣਗੇ ਮੈਂ ਇੱਕੋ ਗੱਲ ਹੋਰ ਜਿਹੜੀ ਉਹ ਕਹਣੀ ਆ ਇਤਿਹਾਸ ਦੇ ਵਿੱਚ ਹਮੇਸ਼ਾ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ ਇੱਕ ਹਿੱਸਾ ਉਹ ਹੁੰਦਾ ਕਿ ਸਮਾਜ ਦੇ ਵਿੱਚ ਕੀ ਵਾਪਰਦਾ ਉਹ ਜ਼ਿਆਦਾ ਪਰਵਾਹ ਨਹੀਂ ਕਰਦੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਹੈਗੀ ਆ ਘਰੋਂ ਕੰਮ ਤੇ ਗਏ ਕੰਮ ਤੋਂ ਘਰ ਤੇ ਆ ਗਏ ਉਹ ਆਪਣੇ ਰੋਟੀ ਪਾਣੀ ਦੇ ਆਹ ਦੇ ਵਿੱਚ ਲੱਗੇ ਰਹਿੰਦੇ ਨੇ ਸਮਾਜ 'ਚ ਇੱਕ ਹਿੱਸਾ ਉਹ ਹੁੰਦਾ ਜਿੰਨੂੰ ਜੋ ਕੁਝ ਗਲਤ ਵਾਪਰਦਾ ਜੋ ਸਰਕਾਰਾਂ ਹਕੂਮਤਾਂ ਗਲਤ ਕਰਦੀਆਂ ਉਹਦੇ ਤੇ ਗੁੱਸਾ ਆਉਂਦਾ ਉਹਨੂੰ ਪਰੇਸ਼ਾਨ ਕਰਦੀਆਂ ਨੇ ਚੀਜ਼ਾਂ ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਕੀ ਕੀਤਾ ਕੀ ਜਾਵੇ ਤੀਸਰੀ ਤਰ੍ਹਾਂ ਦੇ ਸਮਾਜ 'ਚ ਉਹ ਲੋਕ ਹੁੰਦੇ ਆ ਜਿਨ੍ਹਾਂ ਨੂੰ ਗਲਤ ਤੇ ਗੁੱਸਾ ਵੀ ਨਹੀਂ ਆਉਂਦਾ ਤੇ ਉਹਨਾਂ ਕੋਲੇ ਰਸਤਾ ਵੀ ਹੁੰਦਾ ਵੀ ਕੀਤਾ ਕੀ ਜਾਵੇ ਤੇ ਕਿਸੇ ਵੀ ਇਤਿਹਾਸ ਦੀ ਸਿਰਜਣਾ ਜਦੋਂ ਵੀ ਹੁੰਦੀ ਹੈ ਤਿੰਨੋਂ ਤਰ੍ਹਾਂ ਦੇ ਲੋਕ ਮਿਲ ਕੇ ਹੀ ਕਰਦੇ ਆ ਹਾਂ ਕਦੇ ਹੁੰਦਾ ਤੇ ਦੋ ਤਰ੍ਹਾਂ ਦੇ ਲੋਕ ਮੈਦਾਨ 'ਚ ਰਹਿ ਜਾਂਦੇ ਆ ਕਦੇ ਤਿੰਨ ਤਰ੍ਹਾਂ ਦੇ ਹੁੰਦੇ ਆ ਪਰ ਇੱਕ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਕਦੇ ਵੀ ਧਰਤੀ ਤੋਂ ਨੇਸ ਤੋਂ ਨਬੂਤ ਨਹੀਂ ਹੁੰਦੇ ਜਿਹੜੇ ਉਹ ਹੁੰਦੇ ਆ ਭਾਵੇਂ ਉਹ ਘੱਟ ਰਹਿ ਜਾਣ ਉਹਨਾਂ ਨੂੰ ਘੱਟ ਦੇ ਗੁੱਸਾ ਆਉਂਦਾ ਤੇ ਉਹਨਾਂ ਕੋਲੇ ਰਸਤਾ ਹੁੰਦਾ ਕਿ ਉਹ ਜਨਤਾ ਨੂੰ ਜਾਗਰੂਕ ਕਰਨ ਤੇ ਜਿਹੜਾ ਹੈਗਾ ਉਹ ਲੱਗੇ ਰਹਿੰਦੇ ਆ ਪੰਜਾਬੀ ਪੰਜਾਬੀ ਦੇ عظیم ਸ਼ਾਇਰ ਸਰਜੀਤ ਪਾਤਲ ਨੇ ਜਿਵੇਂ ਕਿਹਾ ਸੀ ਕਿ ਕੌਣਾ ਵਿਚਨੀ ਵੱਧ ਰਹੀ ਵਿਸ਼ ਤੋਂ ਨਾਲ ਦਰਦੇ ਪੇਰ ਤੋਂ ਦੇ ਰੋਜ਼ੀ ਆਪਣਾ ਕੰਮ ਕਰਦੇ ਜਿੰਨਾ ਮਰਜ਼ੀ ਪ੍ਰੋਡਕਸ਼ਨ ਵਧੀ ਜਾਵੇ ਪੇਰ ਤੋਂ ਡੇ ਵਾਲੇ ਆਪਣਾ ਜਿਹੜਾ ਕੰਮ ਕਰਨਾ ਸਿਰਫ ਆਪਣੀ ਛਾਣੇ ਨਹੀਂ ਬੈਠਦੇ ਪਰ ਦੂਸਰੇ ਦੀ ਜਰੂਰ ਛਾਵਾ ਕਰਦੇ ਆ ਇਸ ਤਰ੍ਹਾਂ ਦੇ ਲੋਕ ਸਮਾਜ ਦੇ ਵਿੱਚ ਹਮੇਸ਼ਾ ਲਹਿਰਾਂ ਨੂੰ ਖੜਾ ਕਰਦੇ ਆ ਸਰਕਾਰ ਇਹ ਭਲੇ ਖਿੱਚਣਾ ਰਵੇ ਕਿ ਕਿਤੇ ਦੋ ਚਾਰ ਥਾਵਾਂ ਤੇ ਜ਼ਬਰ ਕਰਕੇ ਉਹ ਕਿਸੇ ਭਲੇਖੇ ਚ ਹੋਵੇ ਕਿ ਉਹਨੇ ਕਿਸਾਨ ਲੈਰ ਨੂੰ ਜਾਂ ਲੋਕਾਂ ਦੀ ਹਕੀ ਲੈਰ ਨੂੰ ਜਿਹੜਾ ਸੀਗਾ ਉਹ ਦਿਵਾਲਿਆ ਪੰਜਾਬ ਦੀ ਕਿਸਾਨ ਲੈਰ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਹਰ ਜ਼ਬਰ ਦੇ ਖਿਲਾਫ ਹਰ ਜ਼ੁਲਮੀ ਦੇ ਖਿਲਾਫ ਮੈਦਾਨ ਦੇ ਵਿੱਚ ਡਟੀ ਰਹੂਗੀ ਔਰ ਵੱਡੀ ਬਦਰ ਤੇ ਜਨਤਾ ਨੂੰ ਮੈਦਾਨ ਜਿਹੜਾ ਹੈਗੇ ਲੈ ਕੇ ਆਉਂਗੀ ਇੱਥੇ ਮੁਗਲ ਆਏ ਤੁਰਕ ਆਏ ਮੰਗੋਲ ਆਏ ਸਬਾਨ ਆਏ ਜੋ ਵੀ ਆਇਆ ਅੰਗਰੇਜ਼ ਆਏ ਤੇ ਉਹਦੇ ਸਾਹਮਣੇ ਇੱਕ ਭਗਵੰਤ ਸਮਾਨ ਵੀ ਆਇਆ ਇਸ ਕਰਕੇ ਨੂੰ ਪੰਜਾਬ ਦੇ ਇਤਿਹਾਸ ਨੂੰ ਪੜ ਲੈਣਾ ਚਾਹੀਦਾ ਸਮਝ ਲੈਣਾ ਚਾਹੀਦਾ ਕਹਿੰਦੇ ਇੱਕ ਹੋਗਿਆਂ ਦੀਆਂ ਢੋਰੀਆਂ ਪੰਜਾਬ ਦੇ ਲੋਕਾਂ ਨੇ ਲਵਾਈਆਂ ਨੇ ਇਹਨਾਂ ਦੀਆਂ ਜਿਹੜੀਆਂ ਲੱਗਣੀਆਂ ਨੇ ਹਰ ਵਾਰ 8 10 ਇਹਨਾਂ ਦੇ ਵਧਾਇਕਾਂ ਦਾ ਜਿਹੜਾ ਹੈਗਾ ਉਹ ਮਾਨ ਸਨਮਾਨ ਪਿੰਡਾਂ ਛੋੜਿਆ ਹੈਗਾ ਕਿ ਹਜੇ ਤਾਪ ਦਾ ਗੇੜ ਪਹਿਵੇਂ ਸਾਲ ਦੇ ਵਿੱਚ ਉਹ ਪੈ ਸਕਦਾ ਹੈਗਾ ਇਹ ਪੰਜਾਬ ਦੀ ਜਨਤਾ ਨੇ ਦੇਖਣਾ ਕਿ ਇਹਨਾਂ ਦਾ ਸਾਥ ਤਾਂ ਕਿਵੇਂ ਕਰਨਾ ਇਹਨੀਆਂ ਬੇਨਤੀਆਂ ਦੇ ਨਾਲ ਕਿ ਸੰਘਰਸ਼ਾਂ ਦੇ ਵਿੱਚ ਜਟੇ ਰਹਾਂਗੇ ਜਿੰਨੇ ਵੀ ਮਾਮਲੇ ਆ ਕਿ ਅੱਜ ਸੂਜਿਤ ਕਿਸਾਨ ਮੋਰਚਾ ਲੜਾਈ ਲੜ ਰਿਹਾ ਹੈਗਾ ਉਹ ਭਾਵੇਂ ਜਿਉਣ ਦਾ ਮਾਮਲਾ ਅਦਰਸ਼ ਸਕੂਲ ਚੌਕੇ ਦਾ ਮਾਮਲਾ ਪਾਣੀਓ ਨਰਪਾਇਸ ਸਿੰਘ ਦੇ ਹਮਲੇ ਦਾ ਮਾਮਲਾ ਪਾਣੀਓ ਉਹ ਖਾੜਾ ਪਿੰਡ ਦੇ ਵਿੱਚ ਜਿਹੜੇ ਲੋਕ ਸੰਘਰਸ਼ ਕਰ ਰਹੇ ਉਹ ਮਾਮਲਾ ਤੇ ਜਿਹੜਾ ਕੁੱਲ ਕੂਸਿਆ ਜ਼ਬਰ ਦਾ ਮਾਮਲਾ ਉਹਦੇ ਖਾਦ ਅਸੀਂ ਪੰਜਾਬ ਦੀ ਤਸਵੀਰ ਦੇ ਮੁਤਾਬਕ ਆਪਣੀ ਮੁਕਤ ਮੁਤਾਬਕ ਲੜਦੇ ਰਹਾਂਗੇ ਤੇ ਲੋਕਾਂ ਨੂੰ ਮیدਾਨ 'ਚ ਲਿਆਉਣ ਦਾ ਯਤਨ ਕਰਦੇ ਰਾਵਾਂਗੇ ਇਹਨੀਆਂ ਗੇਰਤੀਆਂ ਦੇ ਨਾਲ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ